ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਕਾਲ ਉਸਤਤ ਸ੍ਰੀ ਭਗਉਤੀ ਜੀ ਸਹਾਇ। ਉਤਾਰ ਖਾਸੇ ਦਸਤਖਤ ਕਾ ਪਾਤਸ਼ਾਹੀ 10ਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਹ ਦੀ ਰੱਛਾ ਹਮਨੈ, ਸਰਬ ਕਾਲ ਜੀ ਦੀ ਰੱਛਾ ਹਮਨੈ, ਸਰਬ ਲੋਹ ਜੀ ਦੀ ਸਦਾ ਰੱਛਾ ਹਮਨੈ। ਆਗੈ ਲਿਖਾਰੀ ਕੇ ਦਸਤਖਤ। ਤਵ ਪ੍ਰਸਾਦਿ ਚੌਪਈ। ਪ੍ਰਣਵ ਆਦਿ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦਿ ਪੁਰਖ ਅਬਗਤ ਅਬਿਨਾਸੀ, ਲੋਕ ਚਤੁਰਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜਖ ਸਿਰਜਾਨਾ। ਦੈਵ ਅਲਖ ਪੁਰਖ ਬਿਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਅਨਭੇਖਾ, ਰਾਗ ਰੰਗ ਜਹ ਰੂਪ ਨ ਰੇਖਾ। ਬਰਨ ਚਿਹਨ ਸਭਹੂੰ ਤੇ ਨਿਆਰਾ, ਆਦਿ ਪੁਰਖ ਦੈਵ ਬਿਕਾਰਾ। ਬਰਨ ਚਿਹਨ ਜਹ ਜਾਤ ਨ ਪਾਤਾ, ਸਤਰ ਮਿੱਤਰ ਜਹ ਤਾਤ ਨ ਮਾਤਾ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਇ ਬਸੇਰਾ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਣ ਜਹ ਬਸਤ ਭਵਾਨੀ। ਬ੍ਰਹਮਾ ਬਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ। ਕੋਟ ਇੰਦਰ ਉਪਿੰਦਰ ਬਨਾਏ, ਬ੍ਰਹਮਾ ਰੁਦਰ ਉਪਾਇ ਖਪਾਏ। ਲੋਕ ਚਤੁਰਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਬ ਜੱਛ ਰਚੈ ਸੁਭ ਚਾਰਾ। ਭੂਤ ਭਵਿਖ ਭਵਾਨ ਕਹਾਨੀ, ਘਟ ਘਟ ਕੇ ਪਟ ਪਟ ਕੀ ਜਾਨੀ। ਤਾਤ ਮਾਤ ਜਹ ਜਾਤ ਨ ਪਾਤਾ, ਏਕ ਰੰਗ ਕਾਹੂ ਨਹੀਂ ਰਾਤਾ। ਸਰਬ ਜੋਤ ਕੇ ਬੀਜ ਸਮਾਨਾ, ਸਭਹੂੰ ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਵਧੂਤਾ। ਜਾਤ ਪਾਤ ਜਹ ਚਿਹਨ ਨ ਬਰਨਾ, ਅਬਗਤ ਦੇਵ ਅਛੈ ਅਨਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਚਿੱਤ ਜਹ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਸਭ ਕੋ ਕਾਲ ਸਭਨ ਕੋ ਹਰਤਾ, ਰੋਗ ਸੋਗ ਦੋਖਨ ਕੋ ਹਰਤਾ। ਏਕ ਚਿੱਤ ਜਹ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।